congress ਦੀ ਮੀਟਿੰਗ 'ਚ ਆਏ ਹੋ ਤੁਸੀਂ, ਕਾਂਗਰਸ ਦੀਆਂ ਗੱਲਾਂ ਸੁਣਨ ਆਏ ਹੋ, ਉਹਨਾਂ ਦਾ ਕਿਵੇਂ ਵੇਖ ਰਹੇ ਹੋ?
ਹਾਂਜੀ ਹਾਂਜੀ, ਠੀਕ ਆ ਜੀ, ਵਧੀਆ ਵਾ ਹਰ ਇੱਕ
ਹੂੰ
ਸੁਣਾਉਣਗੇ ਗੱਲਾਂ, ਆ ਜਾਂਦੇ ਤੇ ਗੱਲਾਂ ਸੁਣ ਲਾਂਗੇ।
ਥਾਂ ਹੀ ਆ।
ਹੂੰ ਹੂੰ ਹੂੰ
ਦਿੱਤਾ ਹੋਊ। ਜੇ ਜਿੱਤ ਗਏ ਤੇ ਫਿਰ ਵਾਰਸ ਪੰਜਾਬ ਦੀ ਤੇ ਅੰਮ੍ਰਿਤਪਾਲ, ਜੇ ਹਾਰ ਗਏ ਤੇ ਫਿਰ ਪੰਥ।
ਅੱਛਾ, ਹੂੰ ਹੈ ਉਹਨਾਂ ਦਾ ਕੋਈ ਗਰਾਊਂਡ ਤੇ?
ਅਸੀਂ ਪੰਥਕ ਪਰਿਵਾਰ ਆ।
ਬੀਜੇਪੀ ਦਾ ਪੰਜਾਬ ਦੇ ਵਿੱਚ ਕੋਈ ਗਰਾਊਂਡ ਨਹੀਂ ਹੈਗਾ ਜੀ।
ਹੂੰ
ਬੀਜੇਪੀ ਇੱਕ ਤੇ ਖਿ- ਜਿਹੜੀ ਪੰਜਾਬ ਦੀ ਧਰਤੀ ਆ, ਸਿੱਖਾਂ ਦੇ ਸਿੱਖਾਂ ਦੇ ਵੈਸੇ ਬਹੁਤ ਜਿਹੜੇ ਖਿਲਾਫ ਨੇ ਬੀਜੇਪੀ।
ਹੂੰ ਹੂੰ ਕਮਬੈਕ ਨਹੀਂ ਲੱਗ ਰਿਹਾ ਕਿ ਬਾਈ ਤੁਹਾਨੂੰ ਲੱਗ ਰਿਹਾ ਬਾਦਲਾਂ ਦਾ ਕਮਬੈਕ ਹੋ ਪਾਊਗਾ?
ਉਹ ਤੇ ਵੇਖੋ, ਡਾਇਨਾਸੌਰ ਵਾਪਸ ਆ ਸਕਦੇ ਆ, akali dal ਬੀਜੇਪੀ ਨਹੀਂ ਪੰਜਾਬ 'ਚ ਕਦੀ ਆਉਂਦੀ, ਇਹ ਤੁਹਾਨੂੰ ਦੱਸਦਾ ਇਹ।
ਡਾਇਨਾਸੌਰ ਵਾਲੀ ਗੱਲ ਸੱਚ ਹੈ।
ਕੁਝ ਕਹਿਣਾ ਹੀ ਨਹੀਂ ਜੀ, ਇਹਦੇ ਉਦਣ ਹੀ ਦੱਸੂਗੀ ਚੌਦਾਂ ਚੌਦਾਂ ਤਰੀਕ ਹੀ।
ਚੌਦਾਂ ਤਰੀਕ ਹੀ ਦੱਸੂਗੀ,
ਅੱਛਾ, Tarn Taran ਪਹੁੰਚੇ ਹੋਏ ਆ ਤੇ Tarn Taran ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਜਿਹੜੀਆਂ ਹੈ ਪ੍ਰਚਾਰ ਕਰ ਰਹੀਆਂ ਹੈ। ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ ਕਾਂਗਰਸ ਦੀ ਜਿਹੜੀ ਹੈ ਬੈਠਕ ਹੈ ਉਹ ਅ, ਤਿਆਰੀ ਹੋ ਰਹੀ ਹੈ ਤੇ ਇੱਥੇ ਲੋਕ ਆਪਣੇ ਆਪਣੇ ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਹੋਏ ਨੇ ਤੇ ਜਿਨ੍ਹਾਂ ਨੇ ਅ, ਇੱਥੇ ਕਾਂਗਰਸ ਦੀ ਮੀਟਿੰਗ ਦੇ ਵਿੱਚ ਹਿੱਸਾ ਲੈਣਾ ਹੈ, ਗੱਲਾਂ ਬਾਤਾਂ ਸੁਣਨਗੇ ਕਾਂਗਰਸ ਦੇ ਲੀਡਰਾਂ ਦੀਆਂ। ਦੱਸਿਆ ਅ, ਪ੍ਰਤਾਪ ਸਿੰਘ ਬਾਜਵਾ ਇੱਥੇ ਪਹੁੰਚ ਰਹੇ ਨੇ ਤੇ ਸਾਡੇ ਨਾਲ ਇੱਥੇ ਕਈ ਲੋਕ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ। ਅ, ਪਾਪਾ ਜੀ, ਕਿਵੇਂ ਵੇਖ ਰਹੇ ਹੋ, ਇਲੈਕਸ਼ਨ ਆ ਰਹੀ ਹੈ, ਕੌਣ ਜਿੱਤ ਸਕਦਾ ਹੈ? bhagwant mann ਦਾ ਜ਼ੋਰ ਦੁਬਾਰਾ ਚੱਲੇਗਾ ਇੱਥੇ?
ਇਹ ਤੇ ਵੇਖੋ ਜੀ ਕੀ ਪਤਾ ਲੱਗਦਾ, ਇਹ ਤੇ ਕੁਝ ਨਹੀਂ, ਅਸੀਂ ਨਹੀਂ ਕੁਝ ਕਹਿ ਸਕਦੇ।
ਫਿਰ ਵੀ? ਅੱਛਾ, ਤੇ ਇਧਰ ਉਹ ਜਿਹੜੇ ਅੰਮ੍ਰਿਤਪਾਲ ਦੇ ਸਾਥੀ ਆ ਮਨਦੀਪ ਸਿੰਘ ਜੀ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ?
ਹਾਂਜੀ, ਕੁਝ ਕਹਿਣਾ ਹੀ ਨਹੀਂ ਜੀ, ਇਹਦੇ ਉਦਣ ਹੀ ਦੱਸੂਗੀ ਚੌਦਾਂ ਚੌਦਾਂ ਤਰੀਕ ਹੀ।
ਹੂੰ
ਚੌਦਾਂ ਤਰੀਕ ਹੀ ਦੱਸੂਗੀ।
ਅੱਛਾ, ਫਿਰ ਵੀ bhagwant mann ਕਿਵੇਂ ਕੰਮ ਕੀਤਾ?
ਹਾਂਜੀ,
ਚਾਰ ਸਾਲ ਹੋ ਗਏ ਆ, ਹੁਣ ਸਾਲ ਰਹਿ ਗਿਆ
ਕੰਮ ਤੇ ਨੇ ਤੁਹਾਨੂੰ ਤੇ ਪਤਾ ਜਿਹੜੇ ਕੀਤੇ ਇਹਨਾਂ ਨੇ।
ਫਿਰ, ਤਾਂ ਹੀ ਤਾਂ ਤੁਹਾਨੂੰ ਪੁੱਛ ਰਹੇ ਹਾਂ।
ਸੜਕ ਬਣ ਰਹੀ ਆ ਸਾਡੀ।
ਸੜਕ ਬਣ ਡਈ ਸਾਡੇ ਪਿੰਡ ਵਾਲੀ।
ਅੱਛਾ ਜੀ, ਤੇ ਚਾਰ ਸਾਲ ਬਣੀ ਨਹੀਂ?
ਨਾ, ਪਹਿਲਾਂ ਨਹੀਂ ਬਣੀ, ਬਹੁਤ ਟੁੱਟੀ, ਸਾਰੀ ਟੁੱਟੀ ਆ, ਵੇਖੀ ਨਹੀਂ ਹੋਣੀ ਤੁਸੀਂ
ਨਾ ਨਾ, ਹੁਣ ਬਣ ਲੱਗੀ ਹੈ ਜੀ।
ਅੱਛਾ, ਹਾਂ ਹਾਂ ਹਾਂ, ਰਸਤੇ 'ਚ ਹੀ ਜਿਹੜੀ ਉਹ ਇਲੈਕਸ਼ਨ ਕਰਕੇ ਬਣਨ ਡਈ ਹੈ ਫਿਰ ਤੁਹਾਡੇ ਮਤਲਬ।
ਰਟੌਲ ਪਿੰਡ ਨੂੰ ਜਿਹੜੀ ਜਾਂਦੀ ਆ। ਹਾਂਜੀ ਹਾਂਜੀ, ਉਹ ਇਹ ਨਹੀਂ ਪਤਾ ਹੁਣ ਕਾਹਦਾ ਕਰਕੇ ਬਣ ਰਹੀ ਆ।
ਚਲੋ ਕਿੱਦਾਂ ਲਾ ਲਓ ਇਲੈਕਸ਼ਨ ਮਾਣੇ ਬਣ ਲਾ।
ਕਾਂਗਰਸ ਦੀ ਮੀਟਿੰਗ 'ਚ ਆਏ ਹੋ ਤੁਸੀਂ, ਕਾਂਗਰਸ ਦੀਆਂ
ਹਾਂਜੀ ਹਾਂਜੀ,
ਹਾਂ ਹਾਂ,
ਗੱਲਾਂ ਸੁਣਨ ਆਏ ਹੋ, ਉਹਨਾਂ ਦਾ ਕਿਵੇਂ ਵੇਖ ਰਹੇ ਹੋ?
ਠੀਕ ਆ ਜੀ, ਵਧੀਆ ਵਾ ਹਰ ਇੱਕ
ਹੂੰ
ਸੁਣਾਉਣਗੇ ਗੱਲਾਂ, ਆ ਜਾਂਦੇ ਤੇ ਗੱਲਾਂ ਸੁਣ ਲਾਂਗੇ।
ਥਾਂ ਹੀ ਆ।
ਹੂੰ ਸਹੀ ਹੈ, ਸਹੀ ਹੈ। ਭਾਜੀ ਖੜੇ ਨੇ, ਭਾਜੀ ਕਿਵੇਂ ਵੇਖ ਰਹੇ ਹੋ, ਕੀ ਕੀ ਮਾਹੌਲ ਚੱਲ ਲੱਗ ਰਿਹਾ?
ਹੂੰ
ਮਾਹੌਲ 'ਚ ਸਰ ਪੂਰਾ ਜ਼ੋਰ ਲੱਗਣ ਡਿਆ ਜੀ।
ਤੇ ਫਿਰ ਕੀ ਆ ਜਾਣੀ।
ਹਾਂ
ਅੱਜ ਵੀ ਮਤਲਬ ਕਿ ਭਾਈ ਮਨਦੀਪ ਸਿੰਘ ਦੀ ਵੀ ਰੈਲੀ, ਉਧਰ ਵੀ ਵੀਰ ਵਾਹਵਾ ਇਕੱਠ ਕੀਤਾ ਵਾ, ਮਤਲਬ ਕਿ ਪੂਰੀ ਸਪੋਰਟ ਹੋਣ ਦੀ, ਜ਼ੋਰ ਸਾਰੀਆਂ ਪਾਰਟੀਆਂ ਦਾ ਲੱਗਣ ਡਿਆ।
ਹਾਂ,
ਵੇਖੋ ਅੱਗੇ ਹੁਣ ਕੀ ਨਤੀਜਾ ਆਉਂਦਾ ਵਾ, ਜਦੋਂ ਹੁਣ ਇਲੈਕਸ਼ਨ ਤੋਂ ਬਾਅਦ ਹੀ ਪਤਾ ਲੱਗੂਗਾ ਕੀ ਹੁੰਦਾ ਕੀ।
ਅੱਛਾ, ਹਾਂ, ਹੂੰ ਹੂੰ
ਇਹ ਸਰਕਾਰ ਤਾਂ bhagwant mann ਦੀ ਸਰਕਾਰ ਦੇ ਬਸ ਸੜਕਾਂ ਹੀ ਬਣਾਈ ਜਾਣ ਡਈ ਹੈ, ਕਿਸੇ ਨੂੰ ਰੋਜ਼ਗਾਰ ਨਹੀਂ।
ਹੂੰ
Tarn Taran ਧਰਨਾ ਲਾਇਆ ਵਾ ਮਾਸਟਰਾਂ ਨੇ, ਉਹ ਵਿਚਾਰੇ ਬੇਰੋਜ਼ਗਾਰ ਧੱਕੇ ਖਾਣ ਡੇ, ਗੱਡੀ ਚੜਾਉਣ ਦੀ ਕੋਸ਼ਿਸ਼ ਵੀ ਕੀਤੀ ਹੈ।
ਹੂੰ ਹੂੰ ਹੂੰ
ਤੁਹਾਨੂੰ ਪਤਾ ਪੰਜਾਬ ਸਰਕਾਰ ਬਹੁਤ ਧੱਕਾ ਕਰਨ ਡਈ ਹੈ।
ਹੂੰ ਤੇ ਕੌਣ ਫਿਰ ਇੱਥੋਂ ਲੱਗ ਰਿਹਾ ਕਿ ਮਤਲਬ ਕੋਈ ਐਤਕੀ ਪੰਜਾਬ ਸਰਕਾਰ ਨੂੰ ਹਰਾ ਪਾਊਗਾ ਕੋਈ ਕੈਂਡੀਡੇਟ?
ਹਾਂਜੀ,
ਕਿਆ ਕਿਹੜਾ ਕਿਹੜਾ ਲੱਗ ਰਿਹਾ?
ਵੀ ਇਹ ਸਾਰਾ ਟਾਈਮ 'ਤੇ ਡਿਪੈਂਡ ਹੁਣ ਵੇਖੋ ਕੀ ਕਰਦੇ ਆ, ਕਿਉਂਕਿ ਕਿ ਕਹਿ ਨਹੀਂ ਸਕਦੇ ਕਿ ਮੰਨ ਲਓ ਮੈਂ ਕਹਿ ਦਾਂ ਕਿ ਆਹ ਜਿੱਤ ਜੂਗਾ।
ਹਾਂ ਹਾਂ, ਨਹੀਂ ਇੱਕ ਹੁੰਦਾ ਦਿਖਾਈ ਤਾਂ ਦਿੰਦਾ ਕਿ ਬਈ ਕੌਣ congress
ਹਾਂਜੀ ਹਾਂਜੀ ਨਹੀਂ, ਜ਼ੋਰ ਸਰ ਸਾਰਿਆਂ ਦਾ ਲੱਗਾ, ਵੇਖੋ ਮਹਾਰਾਜ ਹੁਣ ਕਿਤੇ ਕਿਰਪਾ ਕਰਦਾ। ਹਾਂਜੀ ਹਾਂਜੀ।
ਠੀਕ ਹੈ। ਸੋ ਇਹ ਤੁਸੀਂ ਤਸਵੀਰਾਂ ਵੇਖ ਰਹੇ ਹੈਗੇ ਹੋ congress ਦੇ ਅ, ਇਲਾਕੇ ਦੀਆਂ, congress ਦੀ ਮੀਟਿੰਗ ਹੈਗੀ ਹੈ ਇੱਥੇ। ਭਾਜੀ, ਕਿਵੇਂ ਚੱਲ ਰਿਹਾ ਚੋਣ ਪ੍ਰਚਾਰ ਤੇ ਕੀ ਲੱਗ ਰਿਹਾ ਕਿ ਕਿਹਦਾ ਬੋਲਬਾਲਾ ਜ਼ਿਆਦਾ ਲੱਗ ਰਿਹਾ ਐਤਕੀ?
ਬਹੁਤ ਵਧੀਆ ਚੋਣ ਪ੍ਰਚਾਰ ਚੱਲ ਰਿਹਾ ਇਸ ਵਕਤ। congress ਪਾਰਟੀ ਦੇ ਕਰਨਵੀਰ ਜੀ ਬੁਰਜ ਸਿੰਘ ਉਹ ਕਾਫੀ ਲੀਡ ਤੇ ਜਿੱਤ ਦੇ ਦਿਖਾਈ ਦੇ ਰਹੇ ਆ ਜੀ। ਬੜਾ ਸੋਹਣਾ ਹੰਗਾਰਾ ਮਿਲ ਰਿਹਾ ਜੀ ਸਾਰੇ ਪਾਸਿਓਂ। ਹਾਂਜੀ।
ਤੇ ਬਾਕੀ ਪਾਰਟੀਆਂ ਕਿਵੇਂ ਵੇਖ ਰਹੇ ਹੋ? ਪੂਰੀ ਸਰਕਾਰ ਇੱਕ ਪਾਸੇ ਲੱਗੀ ਹੋਈ ਹੈ, ਆਮ ਆਦਮੀ ਪਾਰਟੀ, ਹਰਮੀਤ ਸੰਧੂ ਜਿਹੜੇ ਪਹਿਲਾਂ akali dal 'ਚ ਸੀ, ਹੁਣ ਇੱਧਰ ਆ ਗਏ।
ਸਰ, ਜਿਹੜੀ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਬਿਲਕੁਲ ਨਾਕਾਮ ਹੋ ਗਈ ਹੈ ਜੀ। ਇਸ ਨੂੰ ਸਾਰਿਆਂ ਨੂੰ ਵੀ ਦੇਖ ਲਿਆ ਜੀ, ਸਾਰਿਆਂ ਨੇ ਚਾਹਿਆ ਬਦਲਾਅ ਚਾਹਿਆ ਵੀ ਕੋਈ ਨਵੀਂ ਸਰਕਾਰ ਆਊਗੀ ਤੇ ਕੋਈ ਨਾ ਕੋਈ ਬਦਲਾਅ, ਲੇਕਿਨ ਬਦਲਾਅ ਨਹੀਂ ਜੀ ਕੁਝ ਵੀ ਆਇਆ। ਸਿਰਫ ਬਦਲਾਅ ਨਾ ਤੇ ਝੂਠੇ ਪਰਚੇ, ਇਹੋ ਜਿਹੇ ਵਾਅਦੇ ਨਾ ਕੀਤੇ ਨੇ ਪੂਰੇ ਕੀਤੇ। ਸਿਰਫ ਇੱਕ ਜਿਹੜਾ ਬਿਜਲੀ ਆ, ਜਿਹੜੀ ਬਿਜਲੀ ਦੇ ਨਾਲ ਵਾਅਦਾ ਪਹਿਲਾਂ ਪੂਰਾ ਕੀਤਾ, ਹੋਰ ਕੋਈ ਵਾਅਦਾ ਨਹੀਂ ਜਿਹੜਾ ਪੂਰਾ। ਸਾਰੇ ਕੰਮ
ਉਧਰ ਉਧਰ ਹੀ ਮਨਦੀਪ ਸਿੰਘ ਦਾ ਕਿਵੇਂ ਵੇਖ ਰਹੇ ਹੋ? ਅੰਮ੍ਰਿਤਪਾਲ ਜਾਂ ਬਾਕੀ ਜਿਹੜੇ akali dal ਤੋਂ ਛੁੱਟ ਕੇ ਉਹਨਾਂ ਨੇ ਆਪਣੇ ਵੱਖਰਾ akali dal ਬਣਾਇਆ, ਉਹ ਸਾਰੇ ਉਹਨਾਂ ਨੂੰ ਸਪੋਰਟ ਕਰ ਰਹੇ ਆ।
ਵੇਖੋ ਜੀ, ਅੰਦਰ ਖਾਤੇ ਸਪੋਰਟ ਉਹਨਾਂ ਦੀ ਵੀ ਕਾਫੀ ਚੱਲਦੀ ਪਈ ਆ, ਠੀਕ ਹੈ, ਲੇਕਿਨ ਆਪਾਂ ਮੰਨਦੇ ਹਾਂ ਉਹ ਪੰਥਕ ਸ਼ੀਟ ਆ। ਇਸ ਵਾਰ ਟੱਕਰ ਇਹਨਾਂ ਦੇ ਵਿੱਚ ਹੀ ਆ ਜੀ, ਕਰਨਵੀਰ ਸਿੰਘ ਬੁਰਜ ਸਾਹਿਬ ਦੇ ਵਿੱਚ ਤੇ ਮਨਦੀਪ ਸਿੰਘ ਦੇ ਵਿੱਚ।
ਤੇ ਬੀਜੇਪੀ ਨਹੀਂ ਕਿਤੇ ਵੀ?
ਨਹੀਂ, ਬੀਜੇਪੀ ਤੇ ਕਿਸੇ ਮਤਲਬ ਹੈ ਹੀ ਨਹੀਂ ਜੀ, ਨੰਬਰ ਤੇ ਨਹੀਂ ਕਿਸੇ ਤੇ ਵੀ ਹੈਗੀ ਜੀ। ਹਾਂਜੀ।
ਸੋ ਆਏ ਅਸੀਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿ congress ਦੇ ਇਸ ਮੀਟਿੰਗ ਦੀਆਂ ਨੇ, ਜਿੱਥੇ ਵੱਖ-ਵੱਖ ਜਿਹੜੀਆਂ ਨੇ ਤੇ ਉਹ ਲੱਗ ਰਿਹਾ ਆ। ਭਾਜੀ ਸਾਡੇ ਨਾਲ ਨੇ। ਭਾਜੀ, ਕਿਵੇਂ ਲੱਗ ਰਿਹਾ ਹੈਗਾ, ਕਿੱਦਾਂ ਦਾ ਮਾਹੌਲ ਆ ਤੇ ਕੀ ਕਹਿ ਲਓ ਕਿ ਕਿੰਨਾ ਕੁ ਹੁੰਗਾਰਾ ਮਿਲ ਰਿਹਾ congress ਪਾਰਟੀ ਨੂੰ?
ਵੇਖੋ ਜੀ, ਹੁੰਗਾਰਾ ਤਾਂ ਫੁੱਲ ਵਕਤ ਮਿਲ ਰਿਹਾ ਜੀ, ਕਿਉਂਕਿ ਜਨਤਾ ਕੰਮ ਵੇਂਦੀ, ਜੋ ਕੰਮ ਤੁਹਾਨੂੰ ਪਤਾ ਆਮ ਪਾਰਟੀ ਨੇ ਕੋਈ ਕੀਤਾ ਨਹੀਂ।
ਹੂੰ ਹੂੰ ਹੂੰ
ਜਨਤਾ ਨੂੰ ਕੰਮਾਂ ਦੀ ਲੋੜ ਆ।
ਹੂੰ
ਜਨਤਾ ਉਹਨਾਂ ਦਾ ਸਾਥ ਦੇਊਗੀ ਜਿਨ੍ਹਾਂ ਨੇ ਕੰਮ ਕੀਤਾ।
ਹੂੰ
ਕੰਮ ਹੁੰਦੇ ਆ ਜਾਂ congress ਨੇ ਕੰਮ ਬਹੁਤ ਕੀਤੇ ਆ, ਅਸੀਂ ਉਹਨਾਂ ਦਾ ਸਾਥ ਦੇਵਾਂਗੇ ਜੀ।
ਹੂੰ ਤੇ ਤੇ ਬਾਕੀ ਜਿੱਦਾਂ ਮਨਦੀਪ ਸਿੰਘ ਖੜਾ, ਅੰਮ੍ਰਿਤਪਾਲ ਦੀ ਪਾਰਟੀ ਹੋ ਗਈ ਜਾਂ akali dal ਜਿਹੜਾ ਪੁਨਰ ਸੁਰਜੀਤ ਗਿਆਨੀ ਹਰਪ੍ਰੀਤ ਸਿੰਘ ਦਾ, ਉਹ ਵੀ ਉਹਨਾਂ ਨੂੰ ਸਪੋਰਟ ਕਰ ਰਹੇ, ਕਿ ਉਹਨਾਂ ਦੀ ਹੈ ਨਹੀਂ ਗੱਲਬਾਤ ਕੋਈ?
ਨਹੀਂ ਜੀ, ਗੱਲਬਾਤ ਤੇ ਪੂਰੀ ਹੈ ਜੀ, ਕਿ ਜੋ ਪੰਥਕ ਪਾਰਟੀ ਹੈ ਨਾ, ਗੱਲ ਤਾਂ ਉਹਨਾਂ ਦੀ ਪੂਰਾ ਵਾ, ਮੁਕਾਬਲਾ ਹੀ ਉਹਨਾਂ ਦਾ ਜੀ, ਉਹਨਾਂ ਨਾਲ ਹੀ ਕਹਿੰਦਾ ਮੁਕਾਬਲਾ ਹੈਗਾ, ਬਾਕੀ ਪਾਰਟੀਆਂ ਜ਼ੀਰੋ ਜੀ।
ਅੱਛਾ, ਮਤਲਬ congress ਦਾ ਤੁਸੀਂ ਮੁਕਾਬਲਾ ਵੇਖ ਰਹੇ ਹੋ ਉਹਨਾਂ ਦੇ ਨਾਲ, ਭਾਈ ਮਨਦੀਪ ਸਿੰਘ ਦੇ ਨਾਲ।
ਭਾਈ ਮਨਦੀਪ ਸਿੰਘ ਨਾਲ।
ਠੀਕ ਹੈ। ਸੋ ਹੋਰ ਤੁਸੀਂ ਦੇਖ ਰਹੇ ਹੋ ਇਹ ਸਾਰੇ ਲੀਡਰ ਜਿਹੜੇ ਨੇ ਵੱਖ-ਵੱਖ ਪਹੁੰਚ ਰਹੇ ਨੇ। ਕਿਵੇਂ ਲੱਗ ਰਿਹਾ ਸਰ, ਕੀ ਕਹਿਣਾ ਚਾਹੋਗੇ ਕਿ congress ਪਾਰਟੀ ਦਾ ਹੈਗਾ ਝੰਡਾ?
ਬਿਲਕੁਲ ਜੀ, congress ਪਾਰਟੀ ਇੱਕ ਮਾਝੇ ਦੇ ਵਿੱਚ ਦੋ ਹਜ਼ਾਰ ਸਤਾਈ ਦਾ ਜਿਹੜਾ ਵਿਧਾਨ ਸਭਾ ਚੋਣਾਂ ਦਾ ਨੀਂਹ ਪੱਥਰ ਰੱਖਣੇ ਜਾ ਰਹੀ ਆ। ਔਰ ਜਿਵੇਂ ਅਸੀਂ ਪਾਰਲੀਮੈਂਟ ਦੇ ਵਿੱਚ ਪੰਜਾਬ ਦੇ ਵਿੱਚ ਜ਼ਿਆਦਾਤਰ ਤੁਸੀਂ ਦੇਖਿਆ ਕਿੰਨੀਆਂ congress ਨੇ ਸੀਟਾਂ ਖੜੀਆਂ ਸੀ, ਇਸ ਤਰ੍ਹਾਂ ਹੀ ਜਿਹੜਾ ਵਾ tarn taran ਦੀ ਜ਼ਿਮਨੀ ਚੋਣ ਆ, ਇਹ congress ਪਾਰਟੀ ਜਿੱਤਣ ਜਾ ਰਹੀ ਆ, ਕਿਉਂਕਿ congress ਪਾਰਟੀ ਇੱਕ ਅਜਿਹੀ ਪਾਰਟੀ ਆ ਜੋ ਕਹਿੰਦੀ ਆ ਉਹ ਕਰਦੀ ਆ। ਅਸੀਂ ਗੱਲਾਂ ਨਹੀਂ, ਨਹੀਂ ਅਸੀਂ ਵਿਕਾਸ ਦੇ ਮੁੱਦੇ ਤੇ ਲੜਦੇ ਹਾਂ।
ਤੇ ਇੱਕ ਪਾਸੇ ਜਿੱਧਰ ਆਪਾਂ ਗੱਲ ਕਰ ਲਈ ਅੰਮ੍ਰਿਤਪਾਲ ਦੀ ਪਾਰਟੀ ਸਪੋਰਟ ਕਰ ਰਹੀ ਮਨਦੀਪ ਸਿੰਘ ਨੂੰ, ਉਧਰੋਂ ਬਾਕੀ akali dal ਵਾਲੇ ਲੀਡਰ ਵੀ ਕਰ ਰਹੇ ਨੇ, ਤੇ ਉਹ ਮੁਕਾਬਲਾ ਨਹੀਂ
ਜਿਹੜਾ ਜਵਾਬ ਮੈਂ ਤੁਹਾਨੂੰ ਦਊਂਗਾ ਉਹ ਕਿਸੇ ਹੋਰ ਨੇ ਮੈਨੂੰ ਨਹੀਂ ਲੱਗਦਾ ਕਿਸੇ ਚੈਨਲ ਤੇ ਦਿੱਤਾ ਹੋਊ। ਜੇ ਜਿੱਤ ਗਏ ਤੇ ਫਿਰ ਵਾਰਸ ਪੰਜਾਬ ਦੀ ਤੇ ਅੰਮ੍ਰਿਤਪਾਲ, ਜੇ ਹਾਰ ਗਏ ਤੇ ਫਿਰ ਪੰਥ।
ਅੱਛਾ।
ਅਸੀਂ ਪੰਥਕ ਪਰਿਵਾਰ ਆ ਔਰ ਜਿਸ ਵੇਲੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ 'ਚ ਅਨੰਦਪੁਰ ਸਾਹਿਬ ਦੀ ਧਰਤੀ ਤੇ, ਅੱਸੀ ਹਜ਼ਾਰ ਦਾ ਇਕੱਠ ਸੀ, ਉਹ ਪੰਥ ਨਹੀਂ ਸੀ? ਪੰਜ ਪਿਆਰੇ ਸੀ ਜਿਹੜੇ, ਉਹ ਸੀ ਪੰਥ।
ਉਹਨਾਂ ਦੇ ਪਰਿਵਾਰਾਂ ਨੂੰ ਕਦੀ ਪੁੱਛਿਆ ਨਾ ਜਾ ਕੇ? ਦਰਬਾਰ ਸਾਹਿਬ ਤੋਂ ਜਿਹੜਾ ਜਲ ਜਾਂਦਾ ਵਾ, ਉਹ ਪਵਿੱਤਰ ਸਿੱਖਾਂ ਵਾਲੀ ਨਹਿਰ ਆ, ਕਦੀ ਉਹਦੇ ਵੱਲ ਵੇਖਿਆ ਜਾ ਕੇ? ਖਾਲਸੇ ਦੀ ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲੀ ਜਿਹੜੀ ਸੜਕ ਆ, ਦੋ ਤਖਤਾਂ ਨੂੰ ਜੋੜਦੀ ਆ, ਅਨੰਦਪੁਰ ਸਾਹਿਬ ਤੇ ਤਖਤ ਸ਼੍ਰੀ ਅਕਾਲ ਤਖਤ ਸਾਹਿਬ, ਉਹਨਾਂ ਵੱਲ ਕਦੀ ਧਿਆਨ ਦਿੱਤਾ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੀ ਗੱਲ ਕਦੀ ਕੀਤੀ? ਕਦੀ ਬੰਦੀ ਸਿੰਘਾਂ ਦੀ ਗੱਲ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ? ਇਹ ਸਾਰੇ ਮੁੱਦੇ ਜਿਹੜਿਆਂ ਦੀ ਮੈਂ ਗੱਲ ਕਰ ਰਿਹਾ, ਪੰਜਾਬ ਦੇ ਮੁੱਦੇ ਨੇ। ਇਹ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਨੇ ਇਹਨਾਂ ਮੁੱਦਿਆਂ ਨੂੰ ਪੰਜਾਬ ਦਿਆਂ ਨੂੰ ਪਾਰਲੀਮੈਂਟ 'ਚ ਰੱਖਿਆ ਔਰ ਪਹਿਲੇ ਸਿੱਖ ਨੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੀ ਗੱਲ ਕੀਤੀ ਆ, ਬੰਦੀ ਸਿੰਘਾਂ ਦੀ ਗੱਲ ਕੀਤੀ ਆ। ਗੱਲਾਂ ਨਾਲ ਕੁਝ ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਵੱਡਾ ਤਾਂ ਕੁਝ ਨਹੀਂ। ਔਰ ਇਹ ਜਿਹੜੀਆਂ ਰਾਜਨੀਤਿਕ ਪਾਰਟੀਆਂ ਹੁੰਦੀਆਂ, ਇਲੈਕਸ਼ਨਾਂ ਉਹੀ ਲੜਦੀਆਂ। ਪੰਥ ਨੂੰ ਅਸੀਂ ਦਾਅ ਤੇ ਨਾ ਲਾਈਏ, ਅਸੀਂ ਵੀ ਪੰਥ ਆ, ਮੈਂ ਵੀ ਅੰਮ੍ਰਿਤਧਾਰੀ ਸਿੰਘ ਆ। ਔਰ ਇਹ ਜ਼ਿਆਦਾਤਰ ਤੁਸੀਂ ਦੇਖੋਗੇ ਪੰਥਕ ਹੀ ਨੇ ਸਾਰੇ। ਅਸੀਂ ਪੰਥ ਦੇ ਨਾਂ ਤੇ ਵੋਟਾਂ ਨਾ ਲਈਏ, ਕੰਮ ਕਰੀਏ।
ਬੀਜੇਪੀ ਨੂੰ ਕਿਵੇਂ ਵੇਖ ਰਹੇ ਹੋ ਭਾਜੀ? ਕਿਵੇਂ ਬੀਜੇਪੀ ਦੇ ਹਰਜੀਤ ਸੰਧੂ ਨੇ, ਕੋਈ ਹੈ ਉਹਨਾਂ ਦਾ ਕੋਈ ਗਰਾਊਂਡ?
ਬੀਜੇਪੀ ਦਾ ਪੰਜਾਬ ਦੇ ਵਿੱਚ ਕੋਈ ਗਰਾਊਂਡ ਨਹੀਂ ਹੈਗਾ ਜੀ। ਬੀਜੇਪੀ ਇੱਕ ਤੇ ਖੈਰ ਜਿਹੜੀ ਪੰਜਾਬ ਦੀ ਧਰਤੀ ਆ, ਸਿੱਖਾਂ ਦੇ ਸਿੱਖਾਂ ਦੇ ਵੈਸੇ ਬਹੁਤ ਜਿਹੜੇ ਖਿਲਾਫ ਨੇ ਬੀਜੇਪੀ। ਜੋ ਚੋਣ ਲੜਨਾ ਹਰ ਇੱਕ ਦਾ ਹੱਕ ਹੈਗਾ, ਬਾਕੀ ਉਹਨਾਂ ਦਾ ਕੋਈ ਇਹਦੇ ਵਿੱਚ ਇਹ ਨਿਚੋੜ ਨਹੀਂ ਹੈਗਾ ਪੰਜਾਬ ਦੇ ਵਿੱਚ। ਇਸ ਟਾਈਮ ਕਾਂਗਰਸ, ਹਰ ਇੱਕ ਬੰਦੇ ਨੂੰ ਪਤਾ ਕਾਂਗਰਸ ਦੀ ਦੋ ਹਜ਼ਾਰ ਸਤਾਈ ਚ ਆਉਣ ਵਾਲੇ ਟਾਈਮ ਕਾਂਗਰਸ ਸਰਕਾਰ ਬਣ ਰਹੀ ਹੈ। ਜਿਹੜੀ ਮੌਜੂਦਾ ਜਿਹੜੀ ਆਮ ਪਾਰਟੀ ਦੀ ਸਰਕਾਰ ਹੈ, ਉਹਨੇ ਪੰਜਾਬ ਦਾ ਜੋ ਝੂਠੇ ਵਾਅਦੇ ਕਰਕੇ ਪੰਜਾਬ ਦੇ ਵਿੱਚ ਆਏ ਸੀ, ਉਹ ਬਹੁਤ ਜ਼ਿਆਦਾ ਉਹਨਾਂ ਨੇ ਨੁਕਸਾਨ ਕੀਤਾ। ਕਿੰਨਾ ਕਤਲੇ ਆਮ, ਨ- ਕੋਈ ਲਾਈਨ ਆਰਡਰ ਕੋਈ ਨਹੀਂ ਹੈਗਾ ਇਸ ਟਾਈਮ, ਬਹੁਤ ਬੁਰੇ ਹਾਲਾਤ ਹੋਏ ਪਏ ਨੇ। ਕੋਈ ਵਿਕਾਸ ਦੇ ਨਾਂ ਤੇ ਕੁਛ ਨਹੀਂ, ਝੂਠ ਦੇ ਨਾਂ ਤੇ ਉਹ ਸਰਕਾਰ ਚਲਾ ਰਹੇ ਨੇ। ਬਾਕੀ ਲੋਕ ਉਡੀਕ ਰਹੇ ਨੇ, ਟਾਈਮ ਬਹੁਤ ਜ਼ਿਆਦਾ ਹੁਣ, ਇਸ ਕਰਕੇ ਸਾਰੇ ਹੀ ਜੋ ਕਾਂਗਰਸ ਪਾਰਟੀ ਦਾ ਉਮੀਦਵਾਰ ਆ, ਉਹਦੀ ਜਿੱਤ ਵੱਲ ਸਾਰੇ ਧਿਆਨ ਆ।
ਤੇ ਬਾਦਲਾਂ ਦਾ ਕਮਬੈਕ ਨਹੀਂ ਲੱਗ ਰਿਹਾ ਕਿ ਭਾਈ ਤੁਹਾਨੂੰ ਲੱਗ ਰਿਹਾ ਬਾਦਲਾਂ ਦਾ ਕਮਬੈਕ ਹੋਊਗਾ?
ਉਹ ਤੇ ਵੇਖੋ, ਡਾਇਨਾਸੌਰ ਵਾਪਸ ਆ ਸਕਦੇ ਆ, akali dal ਬੀਜੇਪੀ ਨਹੀਂ ਪੰਜਾਬ 'ਚ ਕਦੀ ਆਉਂਦੀ, ਇਹ ਤੁਹਾਨੂੰ ਦੱਸਦਾ। ਇਹ ਤੇ ਵਰਕਾ ਹੀ ਪਾੜ ਦਿਓ ਤੁਸੀਂ।
ਤੁਸੀਂ ਕੁਛ ਕਹਿਣਾ ਚਾਹੋਗੇ? ਬਾਦਲਾਂ ਦੀ ਗੱਲ ਕਰ ਰਹੇ ਸੀ ਆਪਾਂ।
ਨਹੀਂ ਜੀ, ਬਾਦਲਾਂ ਦਾ ਤਾਂ ਨਹੀਂ ਹੈ, ਸਿਰਫ ਕਾਂਗਰਸ ਪਾਰਟੀ ਦਾ ਉਮੀਦਵਾਰ ਜੇਤੂ, ਜੇਤੂ ਸਾਡਾ ਉਮੀਦਵਾਰ ਆ, ਜਿੱਤ ਵੱਲ ਵੱਧ ਰਿਹਾ ਵਾ, ਕਿਉਂਕਿ ਇਹ ਇੱਥੇ ਮਾਝੇ ਦੇ ਜਿਹੜੇ ਸਾਡੇ ਜਰਨੈਲ ਆ, ਡੈਨੀ ਬੰਡਾਲਾ ਜੀ, ਭਲਾਈਪੁਰ ਸਾਹਿਬ ਡਿੰਪਾ ਜੀ ਅਤੇ ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ raja warring ਜੀ, ਜੋ ਕਿ ਰਾਤ ਦਿਨ ਇੱਕ ਮਿਹਨਤ ਕਰ ਰਹੇ ਆ, ਵੋਟਰਾਂ ਨੂੰ ਆਪਣੇ ਭਰੋਸੇ 'ਚ ਲੈਣ ਡੇ ਆ, ਆਪਣੀਆਂ ਜੋ ਪਾਰਟੀ ਦੀਆਂ ਗਤੀਵਿਧੀਆਂ ਅਸੀਂ ਦੱਸ ਰਹੇ ਆ ਤੇ ਸਾਡਾ ਜਿਹੜਾ ਕੈਂਡੀਡੇਟ ਆ ਉਹ ਜਿੱਤੇਗਾ।
ਠੀਕ, ਸੋ ਇਹ ਤੁਸੀਂ ਗੱਲਾਂ ਸੁਣ ਰਹੇ ਹੋ ਕਾਂਗਰਸ ਦੀ ਜਿਹੜੀ ਮੀਟਿੰਗ ਆ ਉਹਦੇ ਵਿੱਚ ਚੱਲ ਰਹੀਆਂ ਨੇ, ਜਿੱਥੇ ਕਾਂਗਰਸ ਦੇ ਜਿਹੜੇ ਕੁਝ ਲੀਡਰ ਨੇ ਗਰਾਊਂਡ ਦੇ ਉੱਤੇ ਉਹ ਮੁਕਾਬਲਾ ਮੰਨ ਰਹੇ ਨੇ ਮਨਦੀਪ ਸਿੰਘ ਦੇ ਨਾਲ।